ਕਦੇ ਕੀਤਾ ਸੀ ਨਾ ਪਿਆਰ ਦੇ ਨਾਲ ਪ੍ਰਸ਼ਾਦਾ ਤਿਆਰ ਭਾਈ ਲਾਲੋ ਸਾਹਿਬ ਜੀ ਨੇ। ਕਈ ਕਹਿੰਦੇ ਸਾਹਿਬ ਕਾਤੋਂ ਕਹਿੰਦੇ ਹੋ, ਭਾਈ ਲਾਲੋ ਜੀ ਕਹਿ ਲਿਆ ਕਰੋ ਕੱਲਾ, ਸਾਹਿਬ ਕਾਤੋਂ ਕਹਿੰਦੇ ਹੋ? ਉਹ ਭਾਈ ਲਾਲੋ ਸਾਹਿਬ ਜੀ ਤਾਂ ਕਹਿੰਦੇ ਆ, ਜਿੱਥੇ ਬਾਬਾ ਨਾਨਕ ਨੇ ਪੰਜਾ ਲਾਇਆ ਪੱਥਰ ਨੂੰ ਤੇ ਕੀ ਪੰਜਾ ਸਾਹਿਬ ਬਣ ਗਿਆ। ਜੇ ਲੇਹ ਲਦਾਖ ਦੇ ਵਿੱਚ ਪੱਥਰ ਛੂ ਗਿਆ ਤੇ ਪੱਥਰ ਸਾਹਿਬ ਬਣ ਗਿਆ। ਜੇ ਰੀਠੇ ਨੂੰ ਤੱਕਿਆ, ਰੀਠਾ ਮਿੱਠਾ ਹੋ ਗਿਆ, ਰੀਠਾ ਸਾਹਿਬ ਬਣ ਗਿਆ। ਤੇ ਜੇ ਭਾਈ ਲਾਲੋ ਜੀ ਕੋਲ ਚੱਲ ਗਏ ਤੇ ਭਾਈ ਲਾਲੋ ਸਾਹਿਬ ਨਹੀਂ ਬਣ ਸਕਦੇ? ਭਾਈ ਲਾਲੋ ਜੀ ਵੀ ਭਾਈ ਲਾਲੋ ਸਾਹਿਬ ਜੀ ਬਣ ਗਏ। ਬਾਬਾ ਨਾਨਕ ਜੀ ਦੇ ਦਰਸ਼ਨ ਕੀਤੇ, ਉਹ ਵੀ ਥੋ ਇੱਕ ਇੱਕ ਦਿਨ ਜਾਂ ਇੱਕ ਮਿੰਟ ਜਾਂ ਇੱਕ ਹਫ਼ਤਾ ਨਹੀਂ, ਪੂਰਾ ਮਹੀਨਾ। ਬਾਬਾ ਨਾਨਕ ਜੀ ਪੂਰਾ ਮਹੀਨਾ ਉਹਨਾਂ ਦੇ ਘਰ ਰਹੇ ਨੇ। ਤੇ ਭਾਈ ਲਾਲੋ ਜੀ ਭਾਈ ਲਾਲੋ ਸਾਹਿਬ ਜੀ ਬਣ ਗਏ।